ਨਰਾਇਣ ਦਾਸ ਪੁਰੀ ਜੀ ਸਾਡੇ ਹਿੰਦੂ ਸਮਾਜ ਦੇ ਮੋਢੀ ਸੀ। ਸਨਾਤਨ ਧਰਮ ਵਾਸਤੇ ਬਹੁਤ ਕੁਝ ਕੀਤਾ ਅੱਜ ਤੱਕ ਉਹਨਾਂ ਨੇ।
ਕਿ ਲੁਧਿਆਣੇ ਸ਼ਹਿਰ ਨੂੰ ਕੀ ਸਾਰੇ ਹਿੰਦੁਸਤਾਨ ਨੂੰ ਬੜਾ ਘਾਟਾ ਹੋਇਆ ਉਹਨਾਂ ਦੇ ਜਾਣ ਤੇ। ਹਿੰਦੁਸਤਾਨ ਦੇ ਵਿੱਚ ਮੈਂ ਸਮਝਦਾ ਕਿ ਮਹੰਤ ਨਰਾਇਣ ਦਾਸ ਜੀ ਪੁਰੀ ਲੁਧਿਆਣੇ ਨੂੰ, ਸਨਾਤਨੀ ਨੂੰ ਇਕੱਠਾ ਕਰਕੇ ਚੱਲਦੇ ਸੀ।
ਤੇ ਮਹੰਤ ਜੀ ਨੇ ਇੱਕ ਆਪਣਾ ਜਿਹੜਾ ਮਾਨਵਤਾਵਾਦੀ ਸੰਸਾਰ ਚ ਆ ਕੇ, ਲੁਧਿਆਣੇ ਚ ਆ ਕੇ ਇੱਕ ਪਿਆਰ ਬਣਾਇਆ ਸੀ, ਉਹ ਬੜਾ ਘੱਟ ਦੇਖਣ ਨੂੰ ਮਿਲਦਾ ਔਰ ਇਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਆ।
ਮਹੰਤ ਜੀ ਇਕੱਲੇ ਇੱਕ ਸੰਤ ਨਹੀਂ ਸੀ, ਇੱਕ ਵਿਚਾਰਕ ਵੀ ਬਹੁਤ ਵਧੀਆ ਸੀ ਔਰ ਹਰ ਗੱਲ 'ਤੇ, ਹਰ ਮੁੱਦੇ 'ਤੇ ਆਪਣੀ ਰਾਏ ਵੀ ਬੜੀ ਸਪਸ਼ਟ ਰੱਖਦੇ ਸੀ। ਉਹਨਾਂ ਤੋਂ ਬਾਅਦ ਉਹਨਾਂ ਵਰਗੀ ਸ਼ਖਸੀਅਤ ਦਾ ਲੱਭਣਾ ਬੜਾ ਔਖਾ ਹੈ।
ਮਹੰਤ ਨਰਾਇਣ ਦਾਸ ਪੁਰੀ ਜੀ ਸਾਡੇ ਹਿੰਦੂ ਸਮਾਜ ਦੇ ਮੋਢੀ ਸੀ। ਸਨਾਤਨ ਧਰਮ ਵਾਸਤੇ ਬਹੁਤ ਕੁਝ ਕੀਤਾ ਅੱਜ ਤੱਕ ਉਹਨਾਂ ਨੇ। ਮਤਲਬ ਸਾਨੂੰ ਨਹੀਂ ਲੱਗਦਾ ਸੀ ਕਿ ਮਹੰਤ ਜੀ ਸਾਨੂੰ ਇੱਦਾਂ ਵਿਛੋੜਾ ਦੇ ਕੇ ਜਿਹੜੇ ਚਲੇ ਜਾਣਗੇ। ਮਹੰਤ ਜੀ ਦੇ ਜਾਣ ਦੀ ਬੜੀ ਕਮੀ ਹੋਈ ਸਾਨੂੰ, ਬਹੁਤ ਹਿੰਦੂ ਸਮਾਜ ਨੂੰ ਜਿਹੜੀ ਹੈ ਨਾ ਬਹੁਤ ਕਮੀ ਹੋਈ ਹੈ। ਉਹਦੀ ਘਾਟ ਤਾਂ ਨਹੀਂ ਕੋਈ ਪੂਰੀ ਕਰ ਸਕਦਾ, ਪਰ ਮੈਂ ਭੋਲੇਨਾਥ ਜੀ ਨੂੰ ਇਹੀ ਅਰਦਾਸ ਕਰਾਂਗਾ ਕਿ ਹੇ ਭੋਲੇਨਾਥ ਜੀ, ਮਹੰਤ ਨਰਾਇਣ ਦਾਸ ਪੁਰੀ ਜੀ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਣਾ। ਜੈ ਸ਼ੰਕਰ।
ਬੋਲੋ ਸ਼ੰਕਰ ਭਗਵਾਨ ਕੀ ਜੈ। ਅੱਜ ਮਹੰਤ ਨਰਾਇਣ ਦਾਸ ਜੀ ਪੁਰੀ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਉਹਨਾਂ ਦੇ ਮੰਦਰ ਦੇ ਵਿੱਚ ਅੱਜ ਉਹਨਾਂ ਦੀ ਕਿਰਿਆ ਰੱਖੀ ਗਈ ਔਰ ਮੈਂ ਸਮਝਦਾ ਕਿ ਲੁਧਿਆਣੇ ਸ਼ਹਿਰ ਨੂੰ ਕੀ ਸਾਰੇ ਹਿੰਦੁਸਤਾਨ ਨੂੰ ਬੜਾ ਘਾਟਾ ਹੋਇਆ ਉਹਨਾਂ ਦੇ ਜਾਣ ਤੇ, ਕਿਉਂਕਿ ਭੋਲੇ ਦੇ ਭਗਤ ਹੈ ਸਾਰੇ ਹਿੰਦੁਸਤਾਨ ਦੇ ਵਿੱਚ। ਮੈਂ ਸਮਝਦਾ ਕਿ ਮਹੰਤ ਨਰਾਇਣ ਦਾਸ ਜੀ ਪੁਰੀ ਲੁਧਿਆਣੇ ਨੂੰ, ਸਨਾਤਨੀ ਨੂੰ ਇਕੱਠਾ ਕਰਕੇ ਚੱਲਦੇ ਸੀ ਔਰ ਉਹਨਾਂ ਦੀ ਦੇਣ ਬਹੁਤ ਵੱਡੀ ਦੇਣ ਹੈ ਲੁਧਿਆਣਾ ਵਾਸੀਆਂ ਨੂੰ, ਭੋਲੇ ਦੇ ਭਗਤਾਂ ਨੂੰ। ਔਰ ਮੈਂ ਸਮਝਦਾ ਕਿ ਲੁਧਿਆਣੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਹੋਇਆ ਉਹਨਾਂ ਦੇ ਜਾਣ ਤੋਂ ਬਾਅਦ। ਜੈ ਸ਼ੰਕਰ, ਜੈ ਭੋਲੇਨਾਥ।
ਅੱਜ ਸਾਡੇ ਲੁਧਿਆਣੇ ਦਾ ਮੱਠ ਕਹੇ ਜਾਣ ਵਾਲੇ ਸ਼ੰਗਲਾ ਸ਼ਿਵਾਲਾ ਦੇ ਮਹੰਤ, ਜਿਨ੍ਹਾਂ ਦਾ ਪਿਛਲੇ ਦਿਨੀ ਚਲਾਣਾ ਹੋ ਗਿਆ ਸੀ, ਉਹਨਾਂ ਨੇ ਚੋਲਾ ਛੱਡਿਆ ਸੀ, ਇੱਕ ਸੰਤ ਨੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਅੱਜ ਸ਼ੋਕ ਸਭਾ ਰੱਖੀ ਗਈ ਹੈ। ਐਸਾ ਲੁਧਿਆਣਾ ਵਾਸੀਆਂ ਨੂੰ, ਸਨਾਤਨ ਧਰਮ ਵਾਸੀਆਂ ਨੂੰ ਘਾਟਾ ਪਿਆ ਇਸ ਮਹੰਤ ਜੀ ਦਾ, ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਇਹ ਲੁਧਿਆਣਾ ਵਾਸੀਆਂ ਨੂੰ ਪਿਆ। ਮਹੰਤ ਨਰਾਇਣ ਦਾਸ ਪੁਰੀ ਜੀ ਐਸੀ ਸ਼ਖਸੀਅਤ ਸੀ ਜਿਨ੍ਹਾਂ ਨੇ ਹਮੇਸ਼ਾ ਸਨਾਤਨ ਧਰਮ ਦਾ ਝੰਡਾ ਚੱਕਣ ਦੇ ਲਈ ਜਿੱਥੇ ਐਜੀਟੇਸ਼ਨ ਵੀ ਕਰਨੇ ਪੈਂਦੇ, ਉਹ ਸੜਕਾਂ ਤੇ ਉਤਰ ਕੇ ਸਨਾਤਨ ਦੇ ਬਚਾਅ ਦੇ ਲਈ, ਸਨਾਤਨ ਦੀ ਰੱਖਿਆ ਦੇ ਲਈ ਉਹ ਸੜਕਾਂ ਤੇ ਵੀ ਉਤਰਦੇ ਸੀ। ਉਹਦੇ ਨਾਲ ਨਾਲ ਜਿੱਥੇ ਅਧਿਆਤਮ ਦਾ ਪ੍ਰਚਾਰ ਕਰਦੇ ਸ਼ੰਗਲਾ ਸ਼ਿਵਾਲਾ ਰਾਹੀਂ, ਉੱਥੇ ਆਪਣੇ ਐਸੇ ਕਰਮਠ ਸੀ ਵੀ ਆਪਣੇ ਸਨਾਤਨ ਦੀ ਰੱਖਿਆ ਦੇ ਲਈ ਹਮੇਸ਼ਾ ਹੀ ਉਹਨਾਂ ਨੇ ਆਪਣਾ ਆਪ ਵਾਰਦੇ ਰਹੇ ਨੇ। ਆਪਣੀ ਬਿਮਾਰੀ ਦੇ ਹਾਲਾਤ ਦੇ ਵਿੱਚ ਵੀ ਉਹਨਾਂ ਨੇ ਪਰਵਾਹ ਨਹੀਂ ਕੀਤੀ। ਮੈਂ ਅੱਜ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੂੰਗਾ ਵੀ ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ ਤੇ ਸਾਡੇ ਉੱਤੇ ਜਿਹੜਾ ਬਹੁਤ ਵੱਡਾ ਸਾਨੂੰ ਘਾਟਾ ਹੋਇਆ, ਭਾਣਾ ਮੰਨਣ ਦੀ ਸਾਨੂੰ ਸ਼ਕਤੀ ਦੇਵੇ।
ਸ਼ਬਦ ਨਹੀਂ ਹੈ, ਕਿਉਂਕਿ ਸੰਸਾਰ ਦੇ ਅੰਦਰ ਐਸੀਆਂ ਵਿਭੂਤੀ ਜਿਹੜੀਆਂ ਬਹੁਤ ਘੱਟ ਸਮੇਂ ਬਾਅਦ, ਲੰਬੇ ਸਮੇਂ ਬਾਅਦ, ਕਈ ਵਾਰੀ ਤਾਂ ਮੈਂ ਕਹਿ ਸਕਦਾ ਹਜ਼ਾਰਾਂ ਸਾਲਾਂ ਬਾਅਦ ਵੀ ਐਸੀਆਂ ਮਾਨਵਤਾਵਾਦੀ ਵਿਚਾਰਧਾਰਾ ਦੀਆਂ ਜਿਹੜੀਆਂ ਸ਼ਖਸੀਅਤਾਂ ਵਾ, ਉਹ ਆਉਂਦੀਆਂ ਵਾ। ਔਰ ਪੰਡਿਤ ਜੀ ਨੇ, ਖਾਸ ਤੌਰ ਤੇ ਮਹੰਤ ਜੀ ਨੇ ਇੱਕ ਆਪਣਾ ਜਿਹੜਾ ਮਾਨਵਤਾਵਾਦੀ ਸੰਸਾਰ 'ਚ ਆ ਕੇ, ਲੁਧਿਆਣੇ 'ਚ ਆ ਕੇ ਇੱਕ ਪਿਆਰ ਬਣਾਇਆ ਸੀ, ਉਹ ਬੜਾ ਘੱਟ ਦੇਖਣ ਨੂੰ ਮਿਲਦਾ ਔਰ ਇਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਆ। ਔਰ ਮੈਨੂੰ ਇਸ ਗੱਲ ਲਈ ਮੇਰਾ ਖਿਆਲ ਮੈਂ ਕਦੀ ਵੀ ਜਦੋਂ ਵੀ ਇੱਥੇ ਆਇਆ, ਇੰਨਾ ਪਿਆਰ ਮੁਹੱਬਤ ਜਿਹੜਾ ਇੱਕ ਆਪਣੇ ਬੱਚੇ ਨੂੰ ਜਿੱਦਾਂ ਇੱਕ ਬਾਪ ਦਿੰਦਾ ਵਾ, ਮੈਨੂੰ ਉਹ ਮਿਲਿਆ ਵਾ। ਔਰ ਕਈ ਵਾਰੀ ਤਾਂ ਤਬੀਅਤ ਸਹੀ ਵੀ ਨਹੀਂ ਸੀ ਹੁੰਦੀ, ਤਾਂ ਵੀ ਮੈਨੂੰ ਉਹਨਾਂ ਨੇ ਕਹਿਣਾ, "ਨਹੀਂ ਨਹੀਂ, ਤੂੰ ਬੈਠ ਜਾ, ਆਪਾਂ 2 ਮਿੰਟ ਗੱਲਾਂ ਮਾਰ ਲਈਏ।" ਔਰ ਮੈਂ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਜਦੋਂ ਸ਼ੋਭਾ ਯਾਤਰਾ ਸੀ, ਉਹਦੇ ਲਈ ਮੈਂ ਇਨਵੀਟੇਸ਼ਨ ਦੇਣ ਲਈ ਆਇਆ ਤਾਂ ਬੜੀਆਂ ਗੱਲਾਂ ਮਾਰੀਆਂ। ਤੇ ਉਸ ਦਿਨ ਵੀ ਮੈਨੂੰ ਕਿਹਾ, ਕਹਿੰਦੇ ਮੈਂ ਤਬੀਅਤ ਠੀਕ ਨਹੀਂ ਹੈ। ਮੈਂ ਕਿਹਾ, "ਨਹੀਂ ਨਹੀਂ, ਤੁਸੀਂ ਇੱਦਾਂ ਨਾ ਕਿਹਾ ਕਰੋ।" ਔਰ ਐਸੀ ਉਹ ਸ਼ਬਦ ਜਿਹੜਾ ਮੈਂ ਬੋਲਿਆ, ਉਹ ਬੜਾ ਸਾਰਥਕ ਨਜ਼ਰ ਆਇਆ ਔਰ ਸ਼ੋਭਾ ਯਾਤਰਾ 'ਚ ਪਹੁੰਚ ਗਏ। 6 ਤਰੀਕ ਨੂੰ ਸ਼ੋਭਾ ਯਾਤਰਾ 'ਚ ਆ ਕੇ ਤੇ ਜਦੋਂ ਮੈਂ ਮਤਲਬ ਵਿਰਾਜਮਾਨ ਹੋਣ ਲਈ ਕਿਹਾ ਕਿ ਗੁਰਦੇਵ, ਤੁਸੀਂ ਇੱਥੇ ਵਿਰਾਜਮਾਨ ਹੋਵੋ ਸੋਫੇ ਤੇ, ਤੇ ਬਹਿ ਗਏ। ਬਹਿਣ ਤੋਂ ਬਾਅਦ 10, 15, 20 ਮਿੰਟ ਬਾਅਦ ਮੈਨੂੰ ਕਹਿੰਦੇ, ਮੇਰੀ ਤਬੀਅਤ ਸਹੀ ਨਹੀਂ ਹੈ, ਪਰ ਤੇਰੀ ਮੁਹੱਬਤ ਜਿਹੜੀ ਹੈ ਨਾ, ਇਹ ਮੈਨੂੰ ਖਿੱਚ ਕੇ ਲੈ ਆਈ ਔਰ ਪਰਮਾਤਮਾ 'ਚ ਮੇਰੀ ਆਸਥਾ ਜਿਹੜੀ ਆ, ਉਹ ਮੈਨੂੰ ਖਿੱਚ ਕੇ ਲੈ ਆਈ ਹੈ ਔਰ ਮੈਂ ਦਿਲੋਂ ਤੇਰੇ ਨਾਲ ਪਿਆਰ ਕਰਦਾ ਵਾਂ। ਔਰ ਉਹ ਸ਼ਬਦ ਮੇਰੇ ਕੰਨਾਂ ਦੇ ਵਿੱਚ ਜਿਹੜੇ ਆ ਅੱਜ ਵੀ ਘੁੰਮਦੇ ਆ ਕਿ 6 ਦਿਨ ਬਾਅਦ ਮੁੜ ਕੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਜਿਹਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਸੀ। ਔਰ ਅੱਜ ਮੈਂ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਲਈ ਆਇਆ ਵਾਂ ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਜਿਹੜੀ ਉਹਨਾਂ ਦੀ ਅੰਤਿਮ ਯਾਤਰਾ ਸੀ, ਉਹ ਉਹਨਾਂ ਦੇ ਮਤਲਬ ਸ਼ੋਭਾ ਯਾਤਰਾ ਸੀ ਔਰ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਣ, ਮੁਕਤੀ ਦੇਣ, ਸ਼ਾਂਤੀ ਦੇਣ। ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਬਾਰ-ਬਾਰ ਇਹ ਨਿਵੇਦਨ ਕਰਾਂਗਾ ਕਿ ਐਸੀ ਸ਼ਖਸੀਅਤਾਂ ਜਿਹੜੀਆਂ ਵਾ, ਉਹ ਇਸ ਸੰਸਾਰ ਤੇ ਜ਼ਰੂਰ ਆਉਣ, ਤਾਂ ਕਿ ਇੱਕ ਸੰਸਾਰ ਦੇ ਅੰਦਰ ਜਿਹੜਾ ਆਪਸ ਵਿੱਚ ਪਿਆਰ, ਮੁਹੱਬਤ, ਭਾਈਚਾਰਕ ਸਾਂਝ ਜਿਹੜੀ ਹੈ ਉਹ ਪੈਦਾ ਕਰਦੇ ਸੀ, ਉਹ ਬਰਕਰਾਰ।
ਮਹੰਤ ਜੀ ਦਾ ਇਸ ਦੁਨੀਆ ਤੋਂ ਜਾਣਾ ਸਾਡੇ ਹਿੰਦੂ ਸਮਾਜ ਲਈ, ਖਾਸ ਕਰਕੇ ਲੁਧਿਆਣੇ ਲਈ ਬਹੁਤ ਵੱਡਾ ਨੁਕਸਾਨ ਹੈ। ਮਹੰਤ ਜੀ ਇਕੱਲੇ ਇੱਕ ਸੰਤ ਨਹੀਂ ਸੀ, ਇੱਕ ਵਿਚਾਰਕ ਵੀ ਬਹੁਤ ਵਧੀਆ ਸੀ ਔਰ ਹਰ ਗੱਲ ਤੇ, ਹਰ ਮੁੱਦੇ ਤੇ ਆਪਣੀ ਰਾਏ ਵੀ ਬੜੀ ਸਪਸ਼ਟ ਰੱਖਦੇ ਸੀ। ਉਹਨਾਂ ਤੋਂ ਬਾਅਦ ਉਹਨਾਂ ਵਰਗੀ ਸ਼ਖਸੀਅਤ ਦਾ ਲੱਭਣਾ ਬੜਾ ਔਖਾ ਹੈ, ਪਰ ਇਹ ਦੁਨੀਆ ਦਾ ਸੱਚ ਹੈ ਕਿ ਜਿਹੜਾ ਆਇਆ ਉਹਨੇ ਜਾਣਾ। ਅਸੀਂ ਪਰਮਾਤਮਾ ਭੋਲੇਨਾਥ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਤੇ ਉਹਨਾਂ ਦਾ ਜਿਹੜਾ ਘਾਟਾ ਹੋਇਆ ਉਹਨੂੰ ਸਹਿਣ ਦੀ ਸਮਾਜ ਨੂੰ, ਉਹਨਾਂ ਦੇ ਪਰਿਵਾਰ ਨੂੰ ਹਿੰਮਤ ਦੇਵੇ। ਜੈ ਭੋਲੇਨਾਥ।